ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mehra Dairy farm ਤੇ ਤੁਹਾਡਾ ਸਵਾਗਤ ਹੈ ਜੀ। ਇਸ ਚੈਨਲ ਤੇ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਰੂਟੀਨ ਸ਼ੇਅਰ, ਤੇ ਅੱਜ ਦੀ ਇਹ ਵੀਡੀਓ ਲੈ ਕੇ ਆਏ ਹਾਂ ਚਟਨੀ ਦੀ। ਚਟਨੀ ਦੇ ਵਿੱਚ ਆਪਾਂ 200 ਗ੍ਰਾਮ ਪਾ ਲੈਂਦੇ ਹਾਂ ਗੰਢੇ। ਇਹ ਚੰਗੀ ਤਰ੍ਹਾਂ ਆਪਾਂ ਧੋ ਕੇ ਕੱਟ ਕੇ ਮਿਕਸੀ 'ਚ ਆਪਾਂ ਪਾਏ ਆ। ਆਜੋ ਇਹਨੂੰ ਕਰਦੇ ਹਾਂ ਗ੍ਰਾਈਂਡ। ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਨ ਤੋਂ ਬਾਅਦ ਇਹਨੂੰ ਆਪਾਂ ਪਾ ਲੈਂਦੇ ਹਾਂ ਆਜੋ ਇੱਕ ਖੁੱਲ੍ਹੇ ਭਾਂਡੇ 'ਚ। ਖੁੱਲ੍ਹੇ ਭਾਂਡੇ 'ਚ ਆਪਾਂ ਕੱਢ ਕੇ ਚੰਗੀ ਤਰ੍ਹਾਂ ਆਪਾਂ ਜੱਗ ਸਾਫ਼ ਕਰਕੇ ਤੇ ਇਹ ਕੱਢ ਲੈਂਦੇ ਇੱਕ ਖੁੱਲ੍ਹੇ ਭਾਂਡੇ 'ਚ। ਖੁੱਲ੍ਹੇ ਭਾਂਡੇ 'ਚ ਕੱਢਣ ਤੋਂ ਬਾਅਦ ਇਹਦੇ 'ਚ ਕਰਦੇ ਹਾਂ ਮਸਾਲੇ ਐਡ। ਮਸਾਲੇ ਦੇ ਵਿੱਚ ਲਿਆ ਜੀ ਆਪਾਂ 1 ਚਮਚਾ ਕਾਲਾ ਲੂਣ, 50 ਗ੍ਰਾਮ ਆਪਾਂ ਲਿਆ ਮਿਕਸ ਮਸਾਲਾ ਤੇ 1 ਚਮਚਾ ਹਲਦੀ ਤੇ 1 ਚਮਚਾ ਹੀ ਜੀਰਾ। ਮਸਾਲੇ ਦੇ ਵਿੱਚ ਆਪਾਂ ਲਿਆ ਜੀ ਕਾਲੀ ਮਿਰਚ, ਕਾਲੀ ਜੀਰੀ, ਅਜਵੈਨ, ਹਿੰਗ ਤੇ ਮੋਟੀ ਇਲਾਇਚੀ। ਇਹ ਪੰਜ ਮਸਾਲੇ ਜਿਹੜੇ ਆਪਾਂ ਪਹਿਲਾਂ ਤੋਂ ਗ੍ਰਾਈਂਡ ਕਰਕੇ ਰੱਖੇ ਹੋਏ ਆ, ਤੇ ਇਹ ਆਪਾਂ ਜਿਹੜੇ ਮਸਾਲੇ ਆ ਉਹ ਬਰਾਬਰ ਮਾਤਰਾ 'ਚ ਹੀ ਲੈਂਦੇ ਆ। ਤੇ ਇਹਨੂੰ ਕਰ ਲੈਂਦੇ ਆ ਆਜੋ ਮਿਕਸ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ 'ਚ ਆਪਾਂ ਕਰ ਲੈਂਦੇ ਆ ਜੀ ਥੋੜ੍ਹਾ ਜਿਹਾ ਆਟਾ ਐਡ। ਆਜੋ ਕਰਦੇ ਹਾਂ। ਇਹ ਆਪਾਂ ਕਰ ਲਿਆ ਥੋੜ੍ਹਾ ਆਟਾ ਐਡ। ਆਟਾ ਆਪਾਂ ਇਸ ਕਰਕੇ ਐਡ ਕਰਦੇ ਹਾਂ ਤਾਂ ਕਿ ਜਿਹੜੀ ਆਪਣੀ ਚਟਨੀ ਆ ਜਿਹੜੀ ਉਹ ਥੋੜ੍ਹੀ ਜਿਹੀ ਟਾਈਟ ਫੋਮ ਦੇ ਵਿੱਚ ਹੋ ਜੇ। ਟਾਈਟ ਫੋਮ ਦੇ ਵਿੱਚ ਮਤਲਬ ਕਿ ਜਿਹੜੇ ਆਪਾਂ ਮਿਕਸ ਕਰਕੇ ਇਹਦੇ ਆਪਾਂ ਲੱਡੂ ਬਣਾਉਣੇ ਆ, ਉਹ ਲੱਡੂ ਜਿਹੜੇ ਟਾਈਟ ਫੋਮ ਦੇ ਵਿੱਚ ਹੋ ਜੇ ਤੇ ਆਪਣਾ ਜਿਹੜਾ ਪਸ਼ੂ ਆ ਖਾਣ ਦੇ ਵਿੱਚ ਅਣਬਣ ਨਾ ਕਰੇ, ਚੰਗੀ ਤਰ੍ਹਾਂ ਖਾਵੇ। ਤੇ ਇਹਦੇ ਬਣਾ ਲੈਂਦੇ ਹਾਂ ਆਪਾਂ ਲੱਡੂ, ਤਿੰਨ ਬਣਾ ਲੈਂਦੇ ਹਾਂ ਲੱਡੂ ਆਪਾਂ। ਕੋਈ ਜ਼ਿਆਦਾ ਵੱਡਾ ਸਾਈਜ਼ ਨਹੀਂ ਰੱਖਦੇ, ਪਸ਼ੂ ਦੇ ਅਕੋਰਡਿੰਗ ਆਪਾਂ ਸਾਈਜ਼ ਜਿਹੜਾ ਉਹ ਮੀਡੀਅਮ ਰੱਖ ਸਕਦੇ ਹਾਂ। ਇਹ ਬਣਾ ਲਏ ਆਪਾਂ ਲੱਡੂ ਤੇ ਆਜੋ ਫਿਰ ਦਿੰਦੇ ਹਾਂ ਝੋਟੀ ਨੂੰ। ਬੜੇ ਆਰਾਮ ਨਾਲ ਬੈਠੀ ਸੀ ਤੇ ਗਾਲਾ ਡਈ ਕਰਨ। 1 ਘੰਟਾ ਪਹਿਲਾਂ ਆਪਾਂ ਇਹਨੂੰ ਪਾਣੀ ਢਾਇਆ ਤੇ ਹੁਣ ਦੇਣ ਲੱਗੇ ਹਾਂ ਚਟਨੀ। ਤੇ ਚਟਨੀ ਆਪਾਂ ਦੇ ਦਿੰਦੇ ਹਾਂ ਮਹੀਨੇ 'ਚ ਇੱਕ ਵਾਰੀ ਤੇ 3 ਦਿਨ ਆਪਾਂ ਲਗਾਤਾਰ ਦਿੰਦੇ ਹਾਂ। ਜਦੋਂ ਵੀ ਆਪਾਂ ਸਟਾਰਟ ਕਰਦੇ ਹਾਂ ਚਟਨੀ ਦੇਣੀ ਤੇ ਇੱਕ ਟਾਈਮ ਹੀ ਆਪਾਂ ਦਿੰਦੇ ਹਾਂ ਸਵੇਰ ਦੇ ਟਾਈਮ। ਤੇ ਚਟਨੀ ਤੋਂ ਦੇਣ ਤੋਂ ਬਾਅਦ ਆਪਾਂ ਇਹਨੂੰ ਪਾਣੀ ਜਿਹੜਾ ਉਹ 3 ਤੋਂ 4 ਘੰਟੇ ਨਹੀਂ ਢਾਉਂਦੇ ਤਾਂ ਕਿ ਗਾਲਾ ਜਿਹੜਾ ਉਹ ਚੰਗੀ ਤਰ੍ਹਾਂ ਕਰ ਲੇ ਤੇ ਕੋਈ ਆਪਣੀ ਜਿਹੜੀ ਝੋਟੀ ਆ ਉਹ ਖਾਣ ਦੇ ਵਿੱਚ ਅਣਬਣ ਨਹੀਂ ਕਰਦੀ ਤੇ ਵਧੀਆ ਤਰੀਕੇ ਨਾਲ ਖਾ ਲੈਂਦੀ ਆ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਜੋ ਅੱਗੇ ਤੋਂ ਨੋਟੀਫਿਕੇਸ਼ਨ ਵੀਡੀਓ ਦਾ ਤੁਹਾਨੂੰ।